ਇਹ ਕਰੋੜਾਂ ਰੁਪਏ ਦੀ ਕੋਠੀ ਕਿਵੇਂ ਬਣ ਗਈ ਤੁਹਾਡੀ?
ਇਹ ਕਰੋੜਾਂ ਦੀ ਕੋਠੀ ਇਹ ਤਾਂ ਬਣ ਗਈ ਜੀ ਕਿਉਂਕਿ ਉਸ ਲੇਡੀਜ਼ ਦੀ ਨਜ਼ਰਾਂ ਦੇ ਵਿੱਚ ਇਹ ਕਰੋੜਾਂ ਦੀ ਹੈ।
ਕਿੰਨੇ ਕਰੋੜ ਦੀ ਕੋਠੀ ਹੈ ਇਹ?
ਇਹ ਤਾਂ ਹੁਣ ਤੁਸੀਂ ਆਪ ਹੀ ਪਤਾ ਕਰਾ ਲਓ ਜੀ, ਹੋਣੀ ਹੈ ਕੋਈ 80-90 ਲੱਖ ਦੀ ਕੋਈ ਰੇਟ
ਤੁਸੀਂ 1 ਕਰੋੜ ਦੀ ਮੈਨੂੰ ਦੇ ਦਿਓ ਇਹ ਕੋਠੀ।
ਲੈ ਲਓ ਜੀ, ਬਿਲਕੁਲ, ਮੈਂ ਤਾਂ
ਤੁਸੀਂ ਕਹਿ ਰਹੇ ਹੋ 80 ਲੱਖ ਦੀ ਹੈ, ਮੈਂ 10 ਲੱਖ ਵੱਧ ਕੇ ਦੇ ਦਿੰਦਾ ਤੁਹਾਨੂੰ।
ਮੈਨੂੰ ਇਸ ਤੋਂ ਵਧੀਆ ਕੀ ਹੋ
ਕਰੋੜ ਰੁਪਏ 'ਚ ਕੋਠੀ ਕਿੱਥੇ ਅੱਜ ਦੀ ਡੇਟ 'ਚ ਇਹੋ ਜੀ ਕੋਠੀ ਕਰੋੜ 'ਚ ਕਿਵੇਂ ਬਣ ਜੂ, ਮੈਨੂੰ ਇਹ ਦੱਸੋ।
ਤੁਸੀਂ ਆਪ ਵੇਖੋ, ਮੈਨੂੰ
85,000 ਤਨਖਾਹ 'ਚ ਤੁਸੀਂ ਘਰ ਦੀ ਕਿਸ਼ਤ ਵੀ ਤੁਸੀਂ ਕਹਿ ਰਹੇ ਹੋ ਹੁਣੇ ਕਿਹਾ 50 ਲੱਖ ਰੁਪਇਆ ਲੋਨ ਹੈ।
ਹਾਂਜੀ, ਬਿਲਕੁਲ।
ਪਰ ਨਾ ਉਸ ਤੋਂ ਬਾਅਦ ਫੋਨ ਕਿਵੇਂ ਖਰੀਦਿਆ ਜਾ ਸਕਦਾ 1.5 ਲੱਖ ਦਾ?
ਇਹ ਜੀ ਮੈਂ ਆਪਣੇ ਸਾਰਿਆਂ ਦੇ ਰਿਸ਼ਤੇਦਾਰ ਹੁੰਦੇ ਆ ਬਾਹਰ, ਤੇ ਕੀ ਆਪਾਂ ਨੂੰ ਤੁਹਾਨੂੰ ਨਹੀਂ ਕੋਈ ਉਹ ਭੇਜਦਾ? ਮੈਨੂੰ ਵੀ ਭੇਜਦੇ ਆ, ਸਾਰਿਆਂ ਨੂੰ ਭੇਜਦੇ, ਦੱਸੋ ਕਿਹਨੂੰ ਨਹੀਂ ਭੇਜਦਾ ਕੋਈ?
ਪਰ ਮੈਨੂੰ ਰੋਲੈਕਸ ਤਾਂ ਕਿਸੇ ਨੇ ਨਹੀਂ ਭੇਜੀ ਅੱਜ ਤਾਈਂ।
ਤੇ
ਕੋਈ 5 7 10 ਹਜ਼ਾਰ ਦੀ ਘੜੀ ਕੋਈ ਭੇਜਦੇ ਰਿਸ਼ਤੇਦਾਰ, ਉਹ ਵੀ 10 ਸਾਲਾਂ 'ਚ। 30 ਲੱਖ ਰੁਪਏ ਦੀ ਘੜੀ ਕੌਣ ਦਿੰਦਾ ਹੈ?
ਤੁਸੀਂ ਰੋਲੈਕਸ ਬਾਰੇ ਤੁਸੀਂ ਮੈਨੂੰ ਪ੍ਰੂਫ ਤਾਂ ਕਰੋ, ਕਿੱਥੇ ਆ ਰੋਲੈਕਸ 30 ਲੱਖ ਵਾਲੀ ਗੱਡੀ?
ਜਿਹੜੀ ਤੁਹਾਡੀ ਰੀਲ ਹੈ ਉਹਦੇ 'ਚ ਪਾਈ ਹੋਈ ਹੈ ਤੁਸੀਂ ਉਹ।
ਤੁਸੀਂ ਉਹਨੂੰ ਚੈੱਕ ਕਰੋ ਵੀ ਰੋਲੈਕਸ ਦੀ ਆ, ਕਿਵੇਂ ਆ, ਕੀ ਸਿਸਟਮ ਆ ਉਹਦਾ, ਚੈੱਕ ਕਰੋ ਉਹਨੂੰ, ਪ੍ਰੂਫ ਤਾਂ ਕਰੋ ਮੈਨੂੰ।